ਤਾਂ ਚੌਵੀ ਤਰੀਕ ਨੂੰ O T T platform ਤੇ ਰਿਲੀਜ਼ ਹੋਣ ਜਾ ਰਹੀ ਮੂਵੀ Gurmukh, ਜਿਸ ਤੇ ਕਿ ਅ, ਅੱਜ ਸਪੈਸ਼ਲ ਸਕਰੀਨਿੰਗ ਸੀਗੀ ਔਰ ਮੇਰੇ ਨਾਲ Gurleen Chopra ਨੇ, ਜਿਹੜੇ ਕਿ ਇਸ ਫਿਲਮ ਵਿੱਚ ਬਹੁਤ ਵੱਡੇ ਕਿਰਦਾਰ ਨਿਭਾ ਰਹੇ ਨੇ ਵਕੀਲ ਦਾ। ਮੈਮ, ਕੀ ਕਹਿਣਾ?
ਤੁਸੀਂ ਦੱਸੋ, ਤੁਹਾਨੂੰ ਕਿਵੇਂ ਲੱਗੀ ਫਿਲਮ?
ਮੈਨੂੰ ਤਾਂ ਬਹੁਤ ਅੱਛੀ ਲੱਗੀ ਮੈਮ।
ਕਿਰਦਾਰ ਕਿਵੇਂ ਲੱਗਿਆ ਤੁਹਾਨੂੰ ਵਕੀਲ ਦਾ?
ਕਿਰਦਾਰ ਵੀ ਬਹੁਤ ਅੱਛਾ ਲੱਗਾ।
ਸੋ ਇਹੀ ਕਹਿਣਾ ਚਾਹਾਂਗੇ ਸਾਰਿਆਂ ਨੂੰ, ਚੌਵੀ ਦਸ- ਅ, ਚੌਵੀ ਜਨਵਰੀ ਨੂੰ ਅ, ਦੋ ਹਜ਼ਾਰ ਪੱਚੀ O T T cable one ਤੇ ਰਿਲੀਜ਼ ਹੋ ਰਹੀ ਹੈ। ਸਿੱਖੀਜ਼ਮ ਨੂੰ ਦਰਸਾਉਂਦੀ ਹੈ, ਸਾਡੀ ਪੱਗ ਦੀ ਕੀ ਵੈਲਿਊ ਹੈ, ਆਖਿਰ ਪੱਗ ਕੀ ਰਿਸਪੌਂਸਿਬਿਲਟੀ ਹੈ ਇੱਕ ਸਿੱਖ ਲਈ। ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿਉਂਕਿ ਸਾਡੇ ਯੂਥ ਨੂੰ ਨਹੀਂ ਪਤਾ ਹੈ ਟਰਬਨ ਕੀ ਹੈ ਔਰ ਕਿਉਂ ਅਸੀਂ ਟਰਬਨ ਬੰਨ੍ਹਦੇ ਹਾਂ ਔਰ ਇੱਕ ਕੁੜੀ ਕਿਵੇਂ ਸੇਫ ਫੀਲ ਕਰਦੀ ਹੈ ਇੱਕ ਟਰਬਨ ਵਾਲੇ ਬੰਦੇ ਦੇ ਨਾਲ। ਜ਼ਰੂਰ ਦੇਖੋ, ਸਾਡਾ ਸਾਰਿਆਂ ਦਾ ਹੱਕ ਬਣਦਾ ਜੇ ਸਾਨੂੰ ਕਦੇ ਕੋਈ ਲਾਈਫ ਵਿੱਚ ਪ੍ਰੋਬਲਮ ਹੈ, ਅਸੀਂ ਸਾਹਮਣੇ ਲੈ ਕੇ ਆਈਏ ਉਸ ਮੁੱਦੇ ਨੂੰ ਤੇ ਇਨਸਾਫ ਲਈ।
ਮੈਮ, ਕਿਸੇ ਵੀ ਕਰੈਕਟਰ ਨੂੰ ਡੈਪਥ ਤੱਕ ਨਿਭਾਉਣ ਵਾਸਤੇ ਉਸ ਕਰੈਕਟਰ ਨੂੰ ਜਿਉਣਾ ਪੈਂਦਾ ਹੈ ਨਾ, ਤੇ ਤੁਸੀਂ ਐਡਾ ਵੱਡੇ ਵਕੀਲ ਦਾ ਕਰੈਕਟਰ ਨਿਭਾਇਆ, ਫਿਰ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਮੈਂ ਪਹਿਲਾਂ ਵਿਲਿੰਗ ਨਹੀਂ ਸੀ ਇਹ ਕੈਰੈਕਟਰ ਕਰਨ ਲਈ because ਮੈਨੂੰ ਲੱਗ ਰਿਹਾ ਸੀ ਕਿ ਮੇਰੇ ਲਈ ਬੜਾ ਔਖਾ, ਮੈਂ ਕਦੇ ਕੀਤਾ ਨਹੀਂ ਇਹੋ ਜਿਹਾ ਰੋਲ। ਬਟ ਪਾਲੀ ਜੀ ਨੇ ਮੈਨੂੰ ਹੈਲਪ ਕੀਤੀ, ਉਹਨਾਂ ਨੇ ਸਿਖਾਇਆ ਕਿਵੇਂ ਕਿਵੇਂ ਕਰਨਾ, ਇੱਕ ਸ਼ਰਾਬੀ ਦੀ ਐਕਟਿੰਗ ਕਿਵੇਂ ਕਰਨੀ ਹੈ। ਉਹਨਾਂ ਨੇ ਮੈਨੂੰ ਜੋ ਕਰਕੇ ਦਿਖਾਉਂਦੇ ਸੀਗੇ ਤੇ ਮੈਂ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਮੀਦ ਕਰਾਂਗੀ ਤੁਹਾਨੂੰ ਇੱਕ ਡਿਫਰੈਂਟ ਗੁਰਲੀਨ ਇਸ ਫਿਲਮ 'ਚ ਦੇਖਣ ਨੂੰ ਮਿਲੇਗੀ।
ਜਦੋਂ ਅ, ਇਸ ਫਿਲਮ ਦੀ ਕਹਾਣੀ ਸੁਣੀ ਸੀ ਤਾਂ ਉਹ ਅਪਰੋਚ ਹੋਇਆ ਸੀ ਤੁਹਾਨੂੰ ਜਾਂ ਵੀ ਇਸ ਫਿਲਮ ਵਿੱਚ ਤੁਸੀਂ ਕੰਮ ਕਰੋ, ਤੇ ਉਸ ਤੋਂ ਤੇ ਹੁਣ ਕੀ ਫਰਕ ਲੱਗ ਰਿਹਾ?
ਉਦੋਂ ਮੈਂ ਮਨਾ ਕਰਤਾ ਸੀ ਕਿ ਮੈਂ ਇਹੋ ਜਿਹਾ ਰੋਲ ਨਹੀਂ ਕਰ ਸਕਦੀ, ਬਟ ਉਹਨਾਂ ਨੇ ਕਿਹਾ ਨਹੀਂ, ਇਹ ਰੋਲ ਤੂੰ ਹੀ ਕਰ ਸਕਦੀ ਹੈ। ਤੇ ਉਹਨਾਂ ਨੇ ਕੌਨਫੀਡੈਂਸ ਦਿਖਾਇਆ, ਯਕੀਨ ਦਿਖਾਇਆ ਕਿ ਗੁਰਲੀਨ ਥੋੜਾ ਔਖਾ ਜ਼ਰੂਰ ਹੈ ਬਟ ਤੂੰ ਕਰ ਜਾਣਾ, ਤੇ ਉਹਨਾਂ ਨੇ ਕਰਵਾਇਆ। ਔਰ ਹੁਣ ਜਦੋਂ ਮੈਂ ਸਕਰੀਨ ਤੇ ਦੇਖਿਆ ਤੇ ਵਾਕਈ ਡਿਫਰੈਂਟ ਲੱਗ ਰਿਹਾ, ਇਮੋਸ਼ਨਲ ਵੀ ਹੈ, ਨੋਟੀ ਵੀ ਹੈ ਔਰ ਡੇਂਜਰਸ ਵੀ ਹੈ ਉਹ ਕੁੜੀ। ਸੋ ਦਮਦਾਰ ਰੋਲ ਬੜੀ ਕਿਸਮਤ ਨਾਲ ਤੁਹਾਨੂੰ ਨਸੀਬ ਹੁੰਦੇ ਆ। ਆਮ ਸੋ ਲੱਕੀ ਕਿ ਮੈਨੂੰ ਜਿੰਨੇ ਵੀ ਰੋਲ ਮਿਲਦੇ ਆ ਸਾਰੇ ਦਮਦਾਰ ਹੀ ਮਿਲਦੇ ਆ। ਇਹਦਾ ਮਤਲਬ ਡਾਇਰੈਕਟਰਸ ਮੇਰੇ ਤੇ ਯਕੀਨ ਰੱਖਦੇ ਕਿ ਅਸੀਂ ਕੋਈ ਵੀ ਦਮਦਾਰ ਰੋਲ ਦਵਾਂਗੇ, ਗੁਰਲੀਨ ਉਹਨੂੰ ਨਿਭਾ ਦੇਗੀ।
ਮੈਮ, ਸੇਧ ਕੀ ਅ, ਦੇਣ ਜਾ ਰਹੇ ਹੋ ਇਸ ਮੂਵੀ ਦੌਰਾਨ ਅ, ਜਿਹੜੇ ਨੌਜਵਾਨ ਪੀੜ੍ਹੀ ਸਾਡੀ?
ਮੈਂ ਇਹੀ ਕਹਿਣਾ ਚਾਹਾਂਗੀ, ਕੋਈ ਵੀ ਕੁੜੀ ਹੋਵੇ, ਆਪਣੇ ਆਪ ਨੂੰ ਆਲਵੇਜ਼ ਸੇਫ ਫੀਲ ਕਰੋ। ਤੁਹਾਨੂੰ ਜ਼ਿੰਦਗੀ 'ਚ, ਰਸਤੇ 'ਚ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਕਿਸੇ ਵੀ ਸਿੱਖ ਦੀ ਹੈਲਪ, ਕਿਸੇ ਦੀ ਵੀ ਹੈਲਪ ਲੈ ਸਕਦੇ ਹੋ। ਕੋਈ ਨਹੀਂ ਵੀ ਹੈਲਪ ਕਰਦਾ, ਤੁਸੀਂ ਆਪਣੀ ਹੈਲਪ ਖੁਦ ਕਰੋ, ਇੰਡੀਪੈਂਡੈਂਟ ਬਣੋ, ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ। ਕੋਈ ਤੁਹਾਡੇ ਨਾਲ ਕੋਈ ਗਲਤ ਚੀਜ਼ ਹੋ ਵੀ ਗਈ ਹੈ, ਉਹਨੂੰ ਸਮਾਜ ਵਿੱਚ ਸਾਹਮਣੇ ਲੈ ਕੇ ਆਓ, ਇਨਸਾਫ ਲਓ, ਸੋ that ਹੋਰ ਵੀ ਸਾਰਿਆਂ ਨੂੰ ਇੱਕ ਸਿੱਖ ਮਿਲ ਸਕੇ ਵੀ ਕੋਈ ਵੀ ਅਸੀਂ ਗਲਤ ਚੀਜ਼ ਬਰਦਾਸ਼ਤ ਨਹੀਂ ਕਰਨੀ।
ਮੈਮ, ਕੋਈ ਡਾਇਲੌਗ ਜਿਹੜਾ ਕਿ ਬਹੁਤ ਤੁਹਾਨੂੰ ਦਿਲ ਦੇ ਨੇੜੇ ਹੋਵੇ ਉਹ?
ਅਹ ਹਸ਼ਰ ਦੇ ਕਾਫੀ ਡਾਇਲੋਗ ਸੀਗੇ। ਸੋ ਜਸ਼ਨ ਦਾ ਅਹ ਮੈਂ ਹੁਣ ਤੁਹਾਨੂੰ ਕਿਹੜਾ ਡਾਇਲੋਗ ਸੁਣਾਵਾਂ? ਅਹ, ਅਮ, ਅਹ, ਕਿ ਲੋਕ ਮੈਨੂੰ ਟੁਫੂ ਸਮਝਦੇ ਆ।
ਇਹ ਤਾਂ ਹੈ ਕੀ?
ਇਹ ਸੀਗਾ ਕੁਝ ਹੋਰ, ਬਟ ਅਸੀਂ ਟੁਫੂ ਕਰਤਾ ਇਹਨੂੰ।
ਦੇਖੋ, ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ ਹੈ। ਜਿਹੜੇ ਤੁਸੀਂ ਸਕਰੀਨਿੰਗਸ ਹੋ ਰਹੀਆਂ ਨੇ, ਕਿੰਨਾ ਕੁ ਵਧੀਆ ਰਿਸਪੌਂਸ ਲੋਕਾਂ ਦਾ ਮਿਲਿਆ?
ਬਹੁਤ ਅੱਛਾ। ਜਦੋਂ ਫਿਲਮ ਦੇਖ ਕੇ ਸਾਰੇ ਜਾਣੇ ਬਾਹਰ ਆਉਂਦੇ ਆ, ਐਪਰੀਸ਼ੀਏਟ ਕਰਦੇ ਆ, ਹੱਗ ਕਰਦੇ ਆ ਔਰ ਕਹਿੰਦੇ ਕਿ ਗੁਰਲੀਨ ਤੂੰ ਕਮਾਲ ਕਰਤਾ, ਤੇ ਬੜਾ ਪ੍ਰਾਊਡ ਫੀਲ ਹੁੰਦਾ ਹੈ ਕਿ thank you.
ਅਜਿਹੇ ਕਨਸੈਪਟ ਜਿਹੜਾ ਕਿ ਆਉਣੇ ਵਾਲੇ ਟਾਈਮ ਵਿੱਚ ਹੋਰ ਵੀ ਹੋਣੇ ਚਾਹੀਦੇ ਨੇ।
ਦੋ ਹਿੰਦੀ ਫਿਲਮਾਂ ਆ ਰਹੀਆਂ ਜੀ ਮੇਰੀਆਂ, ਸ਼ਾਵਰ ਅਲੀ ਐਂਡ ਰਜਨੀਸ਼ ਦੁੱਗਲ ਜੀ ਦੇ ਨਾਲ web series, Hindi web series ਆ ਰਹੀਆਂ, ਬੜੀ ਜਲਦੀ ਆ ਰਹੀਆਂ।
ਠੀਕ ਹੈ। Gurleen Chopra ਜਿਹੜੇ ਕਿ ਇਸ Gurmukh Movie ਵਿੱਚ ਬਹੁਤ ਹੀ ਦਮਦਾਰ ਕਿਰਦਾਰ, ਵਕੀਲ ਦਾ ਕਿਰਦਾਰ ਨਿਭਾਉਂਦੇ ਹੋਏ ਵਿਖਾਈ ਦੇ ਰਹੇ ਨੇ ਔਰ ਸਪੈਸ਼ਲ ਸਕਰੀਨਿੰਗ ਸੀਗੀ ਇਸ ਮੂਵੀ ਦੀ ਔਰ ਜਿਸ ਨੂੰ ਕਿ ਦੇਖ ਕੇ ਅ, ਜਿਹੜੇ ਲੋਕ ਨੇ ਉਹ ਬਹੁਤ ਵੱਡੀਆਂ ਤਾਰੀਫਾਂ ਕਰ ਰਹੇ ਨੇ ਔਰ ਅਜਿਹੇ ਕਨਸੈਪਟ ਜਿਹੜੇ ਕਿ ਉਹ ਅ, ਆਉਣ ਵਾਲੇ ਦਿਨਾਂ ਵਿੱਚ ਵੀ ਬਣਨੇ ਚਾਹੀਦੇ ਨੇ, ਅਜਿਹਾ ਅ, ਲੋਕਾਂ ਦਾ ਵੀ ਆਖਣਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ।